ਡੀਸੀ ਦਫ਼ਤਰ ਸੰਗਰੂਰ ਦੇ ਬਾਹਰ ਪੰਜਾਬ ਸਰਕਾਰ ਤੋਂ ਆਪਣੇ ਬਣਦੇ ਹੱਕ ਬਹਾਲ ਕਰਵਾਉਣ ਦੀ ਮੰਗ ਨੂੰ ਲੈ ਕੇ ਕੰਪਿਊਟਰ ਅਧਿਆਪਕਾਂ ਵੱਲੋਂ ਬੀਤੀ ਇੱਕ ਸਤੰਬਰ ਤੋਂ ਸ਼ੁਰੂ ਕੀਤੀ ਗਈ ਲੜੀਵਾਰ ਭੁੱਖ ਹੜਤਾਲ ਅਤੇ ਬਾਈ ਦਸੰਬਰ ਤੋਂ ਸ਼ੁਰੂ ਕੀਤੇ ਮਰਨ ਵਰਤ ਦੇ ਬਾਵਜੂਦ ਵੀ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤੇ ਜਾਣ ਦੇ ਰੋਸ ਵਜੋਂ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਬੈਨਰ ਹੇਠ ਪ੍ਰਦਰਸ਼ਨਕਾਰੀਆਂ ਵੱਲੋਂ ਆਪਣੇ ਖੂਨ ਨਾਲ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸੂਬੇ ਦੇ ਵੱਖ-ਵੱਖ ਕੈਬਨਿਟ ਮੰਤਰੀਆਂ ਦੇ ਨਾਮ ਪੱਤਰ ਲਿਖ ਕੇ ਸਾਲ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਵੱਲੋਂ ਆਪਣੇ ਚੋਣ ਮੈਨੀਫੈਸਟੋ 'ਚ ਕੰਪਿਊਟਰ ਅਧਿਆਪਕਾਂ ਨਾਲ ਜੋ ਵਾਅਦੇ ਕੀਤੇ ਗਏ ਸਨ, ਉਹਨਾਂ ਵਾਅਦਿਆਂ ਨੂੰ ਯਾਦ ਕਰਵਾਉਣ ਦੀ ਇੱਕ ਹੋਰ ਪਹਿਲਕਦਮੀ ਕੀਤੀ ਗਈ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਆਗੂਆਂ ਨੇ ਦੱਸਿਆ ਕਿ ਹੁਣ ਤੱਕ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਉਹਨਾਂ ਦੇ ਧਰਨੇ 'ਚ ਆ ਕੇ ਨਾ ਤਾਂ ਸਾਰ ਲੈਣ ਦੀ ਕੋਸ਼ਿਸ਼ ਕੀਤੀ ਤੇ ਨਾ ਹੀ ਮੰਗਾਂ ਪੂਰੀਆਂ ਕਰਨ ਦਾ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ। ਇਸ ਲਈ ਹੁਣ ਉਹ ਆਪਣੇ ਸੰਘਰਸ਼ ਦੀ ਆਵਾਜ਼ ਨੂੰ ਦਿੱਲੀ ਦੇ ਲੋਕਾਂ ਤੱਕ ਪਹੁੰਚਾਉਣ ਲਈ ਬਾਈ ਜਨਵਰੀ ਨੂੰ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਦਿੱਲੀ ਦੇ ਜੰਤਰ ਮੰਤਰ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਸਰਕਾਰ ਦੀ ਵਾਅਦਾ ਖਿਲਾਫੀ ਵਿਰੁੱਧ ਰੋਸ ਪ੍ਰਦਰਸ਼ਨ ਕਰਨਗੇ।
ਮੁਰਦਾਬਾਦ, ਮੁਰਦਾਬਾਦ। ਸੰਗਰੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਰਨ ਵਰਤੇ ਬੈਠੇ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੰਪਿਊਟਰ ਅਧਿਆਪਕਾਂ ਛੇਵਾਂ ਪੇ ਕਮਿਸ਼ਨ ਲਾਗੂ ਕਰੋ।
ਤੁਹਾਡਾ ਨਾਮ ਕੀ ਹੈ ਤੇ ਕਿਹੜੀ ਯੂਨੀਅਨ ਹੈ?
ਨਰਦੀਪ ਸ਼ਰਮਾ, ਕੰਪਿਊਟਰ ਅਧਿਆਪਕ ਯੂਨੀਅਨ, ਜ਼ਿਲ੍ਹਾ ਸੰਗਰੂਰ।
ਅੱਜ ਤੁਸੀਂ ਕਿਸ ਤਰ੍ਹਾਂ ਆਪਣੇ ਅਹ, ਜਿਹੜਾ ਫੋਨ ਨਾਲ ਆਪਣੀ ਚਿੱਠੀ ਲਿਖ ਰਹੇ ਹੋ ਤੇ ਕਿਉਂ ਲਿਖ ਰਹੇ ਹੋ, ਕਿਹਦੇ ਵਾਸਤੇ ਲਿਖ ਰਹੇ ਹੋ ਤੇ ਕਿਹਨੂੰ ਦੋਗੇ?
ਅਸੀਂ ਕੰਪਿਊਟਰ ਅਧਿਆਪਕ ਦੋ ਹਜ਼ਾਰ ਪੰਜ ਤੋਂ ਸਰਕਾਰੀ ਸਕੂਲਾਂ ਦੇ ਵਿੱਚ ਅ, ਪੂਰੀ ਤਨਦੇਹੀ ਨਾਲ ਆਪਣੀ ਬਾਕੀ ਅਧਿਆਪਕਾਂ ਵਾਂਗ ਸੇਵਾ ਨਿਭਾ ਰਹੇ ਹਾਂ। ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਰਹੀਆਂ, ਪਰ ਅੱਜ ਤੱਕ ਸਾਨੂੰ ਜੋ ਸਾਡੇ ਬਣਦੇ ਹੱਕ ਹੈ ਜਿਹੜੇ, ਉਹ ਪ੍ਰਾਪਤ ਨਹੀਂ ਹੋਏ, ਜਿਸ ਕਰਕੇ ਅਸੀਂ ਅ, ਆਪ ਸਰਕਾਰ ਅ, ਆਉਣ ਤੋਂ ਪਹਿਲਾਂ ਇਹਨਾਂ ਦੇ ਆਪ ਸੁਪਰੀਮੋ ਕੇਜਰੀਵਾਲ ਅਤੇ ਭਗਵੰਤ ਮਾਨ ਨੂੰ ਮਿਲੇ ਤੇ ਇਹਨਾਂ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ, ਚੋਣ ਵਾਅਦਾ ਕੀਤਾ ਵੀ ਆਪ ਸਰਕਾਰ ਆਉਣ ਤੇ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਬਿਨਾਂ ਸ਼ਰਤ ਮਰਜ ਕੀਤਾ ਜਾਏਗਾ। ਇਹ ਬਕਾਇਦਾ ਇਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਵਿੱਚ ਵੀ ਜਾਰੀ ਕੀਤਾ ਤੇ ਪੰਦਰਾਂ ਸਤੰਬਰ ਦੋ ਹਜ਼ਾਰ ਬਾਈ ਨੂੰ ਬਕਾਇਦਾ ਸਿੱਖਿਆ ਮੰਤਰੀ ਅ, ਹਰਜੋਤ ਸਿੰਘ ਬੈਂਸ ਵੱਲੋਂ ਐਲਾਨ ਵੀ ਕੀਤਾ ਗਿਆ ਵੀ ਕੰਪਿਊਟਰ ਅਧਿਆਪਕਾਂ ਨੂੰ ਦੀਵਾਲੀ ਦੇ ਤੋਹਫੇ ਦੇ ਰੂਪ ਵਿੱਚ ਛੇਵਾਂ ਪੇ ਕਮਿਸ਼ਨ ਅਤੇ ਸੀਐਸਆਰ ਰੂਲ ਜਿਹੜੇ ਉਹ ਸਿ- ਪੰਜਾਬ ਸਿਵਲ ਸਰਵਿਸ ਰੂਲ ਉਹ ਲਾਗੂ ਕੀਤੇ ਜਾਣਗੇ। ਪਰ ਅੱਜ ਉਹ ਤਿੰਨ ਦੀਵਾਲੀਆਂ ਬੀਤ ਗਈਆਂ, ਅੱਜ ਤੱਕ ਉਹ ਵਾਅਦਾ ਇੱਕ ਸਿਰਫ ਵਾਅਦੇ ਬਣ ਕੇ ਰਹਿ ਗਿਆ ਤੇ ਜਿਸ ਕਰਕੇ ਅਸੀਂ ਇੱਕ ਸਤੰਬਰ ਦੋ ਹਜ਼ਾਰ ਚੌਵੀ ਨੂੰ ਸੰਗਰੂਰ ਵਿਖੇ ਪੱਕਾ ਧਰਨਾ ਲਗਾ ਕੇ ਬੈਠੇ ਹਾਂ ਤੇ ਸਾਡੇ ਸਾਥੀ ਬਾਈ ਦਸੰਬਰ ਦੋ ਹਜ਼ਾਰ ਚੌਵੀ ਤੋਂ ਮਰਨ ਵਰਤੇ ਬੈਠੇ ਆ। ਪਹਿਲਾਂ ਜੋਨੀ ਸਿੰਗਲਾ ਜੀ ਵੱਲੋਂ ਬਾਈ ਦਿਨ ਲਗਾਤਾਰ ਮਰਨ ਵਰਤੇ ਬੈਠੇ, ਫਿਰ ਉਹਨਾਂ ਦੀ ਅਚਾਨਕ ਤਬੀਅਤ ਜ਼ਿਆਦਾ ਖਰਾਬ ਹੋਣ ਕਰਕੇ ਹੁਣ ਅਹ, ਸਾਥੀ ਰਣਜੀਤ ਸਿੰਘ, ਜੋ ਕਿ ਪਿਛਲੇ ਤੇਰਾਂ ਦਿਨਾਂ ਤੋਂ ਮਰਨ ਵਰਤੇ ਮੋਰਚੇ ਵਿੱਚ ਬੈਠੇ ਨੇ। ਪਰ ਅੱਜ ਤੱਕ ਵੀ ਜਿਹੜੀ ਸਰਕਾਰ ਹੈ, ਉਹਦੇ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਮੀਟਿੰਗਾਂ ਹੋ ਰਹੀਆਂ ਨੇ, ਉਹਦੇ ਵਿੱਚ ਇੱਕੋ ਹੀ ਗੱਲ ਬਾਰ-ਬਾਰ ਰੱਟੀ ਰਟਾਈ ਦੱਸੀ ਜਾਂਦੀ ਵੀ ਤੁਹਾਡਾ ਕੰਮ ਹੋ ਰਿਹਾ ਹੈ, ਕਰ ਰਹੇ ਆ, ਪ੍ਰੋਸੈਸ 'ਚ ਹੈ, ਪਰ ਉਹ ਦਿਨ ਕਦੋਂ ਆਊਗਾ ਉਹ ਸਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ। ਸਾਡੇ ਸਾਥੀ ਤਿਲ ਤਿਲ ਮਰ ਰਹੇ ਹੈ, ਪਰ ਨਾ ਸੰਗਰੂਰ ਪ੍ਰਸ਼ਾਸਨ, ਨਾ ਵਿੱਤ ਮੰਤਰੀ, ਨਾ ਸਿੱਖਿਆ ਮੰਤਰੀ, ਨਾ ਆਪਣੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਨਾ ਸਾਡੇ ਮਾਨਯੋਗ ਮੁੱਖ ਮੰਤਰੀ, ਕਿਸੇ ਨੇ ਵੀ ਸਾਡੀ ਸਾਰ ਲੈਣੀ ਜ਼ਰੂਰੀ ਨਹੀਂ ਸਮਝੀ ਅੱਜ ਤੱਕ। ਜਿਸ ਕਰਕੇ ਅੱਜ ਅਸੀਂ ਮਜਬੂਰਨ ਸੰਗਰੂਰ ਅਤੇ ਜ਼ਿਲ੍ਹਾ ਫਰੀਦਕੋਟ ਦੇ ਕੰਪਿਊਟਰ ਅਧਿਆਪਕ ਇੱਥੇ ਖੂਨ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖਣ ਲਈ ਮਜਬੂਰ ਹੋਏ ਆ ਆਪਣੀਆਂ ਹੱਕੀ ਮੰਗਾਂ ਲਈ। ਤਾਂ ਹੋ ਸਕਦਾ ਸਾਨੂੰ ਇਹ ਵਿਸ਼ਵਾਸ ਹੈ ਵੀ ਸ਼ਾਇਦ ਸਾਡੇ ਇਸ ਖੂਨ ਨਾਲ ਲਿਖੀ ਚਿੱਠੀ ਦਾ ਅਸਰ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਹੋ ਜਾਵੇ ਤੇ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋ ਜਾਣ ਤੇ ਜਿਹੜਾ ਸਾਡਾ ਸਾਥੀ ਮਰਨ ਵਰਤੇ ਬੈਠਾ ਇਹਨੂੰ ਅਸੀਂ ਸਹੀ ਸਲਾਮਤ ਆਪਣੇ ਇਹਦੇ ਘਰ ਭੇਜ ਸਕੀਏ।
ਤੇ ਹੁਣ ਇਹ ਚਿੱਠੀ ਲਿਖ ਕੇ ਤੁਸੀਂ ਕਿਸ ਨੂੰ ਦੋਗੇ?
ਇਹ ਅਸੀਂ ਇੱਕ ਤਾਂ ਮਾਨਯੋਗ ਡੀ ਸਾਹਿਬ ਨੂੰ ਚਿੱਠੀ ਸੌਂਪਾਂਗੇ, ਦੂਜਾ ਇਹ ਚਿੱਠੀ ਅਸੀਂ ਮੇਲ ਦੇ ਰਾਹੀਂ ਪੰਜਾਬ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ, ਵਿੱਤ ਮੰਤਰੀ, ਸਿੱਖਿਆ ਮੰਤਰੀ, ਐਜੂਕੇਸ਼ਨ ਸੈਕਟਰੀ, ਵਿੱਤ ਸੈਕਟਰੀ, ਹਰ ਹੀ ਆਫੀਸਰ ਨੂੰ ਅਸੀਂ ਬਾਏ ਮੇਲ, ਅਫੀਸ਼ੀਅਲ ਜਿਹੜੀ ਮੇਲ ਆਈਡੀ ਆ ਉਹਦੇ ਥਰੂ ਹਰ ਇੱਕ ਕੰਪਿਊਟਰ ਅਧਿਆਪਕ ਪੰਜਾਬ ਦਾ ਉਹਨਾਂ ਨੂੰ ਮੇਲ ਰਾਹੀਂ ਭੇਜੇ।
ਹੁਣ ਅੱਗੇਲਾ ਪ੍ਰੋਗਰਾਮ ਕੀ ਹੋਏਗਾ ਤੁਹਾਡਾ? ਇੰਨੀ ਦੇਰ ਹੋ ਗਈ ਤੁਹਾਨੂੰ ਬੈਠੇ ਨੂੰ।
ਅੱਜ ਸਾਡੀ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਨਾਲ ਮੀਟਿੰਗ ਹੈ ਚਾਰ ਵਜੇ, ਸਾਡਾ ਵਫਦ ਉੱਥੇ ਗਿਆ ਹੋਇਆ ਹੈ ਚੰਡੀਗੜ੍ਹ। ਅਗਰ ਸਾਡਾ ਮਸਲਾ ਹੱਲ ਨਹੀਂ ਕਰਦੇ ਤਾਂ ਅਸੀਂ ਬਾਈ ਜਨਵਰੀ ਨੂੰ ਦਿੱਲੀ ਧਰਨਾ ਦੇਵਾਂਗੇ ਇੱਕ ਦਿਨ ਦਾ ਜੰਤਰ ਮੰਤਰ ਉੱਪਰ। ਉਸ ਸੰਬੰਧੀ ਅਸੀਂ ਦਿੱਲੀ ਸਰਕਾਰ ਨੂੰ, ਉੱਥੋਂ ਦੀ ਪੁਲਿਸ ਪ੍ਰਸ਼ਾਸਨ ਨੂੰ, ਹੋਮ ਸੈਕਟਰੀ ਨੂੰ ਮੇਲ ਕਰ ਦਿੱਤੀ ਹੈ, ਇੰਟੀਮੇਸ਼ਨ ਦੇ ਦਿੱਤੀ ਹੈ। ਜੇ ਫਿਰ ਵੀ ਸਾਡਾ ਹੱਲ ਨਹੀਂ ਹੋਇਆ ਤਾਂ ਛੱਬੀ ਜਨਵਰੀ ਨੂੰ ਅਸੀਂ ਵਿੱਤ ਮੰਤਰੀ ਸਾਹਿਬ ਨੂੰ ਸੂਬਾ ਪੱਧਰੀ ਰੈਲੀ ਦੇ ਵਿੱਚ ਉਰੇ ਘੇਰਾਂਗੇ। ਉਹ ਉਰੇ ਆ ਰਹੇ ਨੇ ਛੱਬੀ ਜਨਵਰੀ ਨੂੰ, ਤਾਂ ਉਹਨਾਂ ਨੂੰ ਇੱਥੇ ਪੁੱਛਾਂਗੇ ਅਸੀਂ ਵੀ ਅੱਜ ਤੱਕ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਪੂਰੀਆਂ ਕਿਉਂ ਨਹੀਂ ਕੀਤੀਆਂ ਗਈਆਂ, ਜੋ ਕਿ ਸਾਨੂੰ ਲਿਖਤੀ ਵਾਅਦਾ ਕੀਤਾ ਹੋਇਆ ਹੈ, ਬਕਾਇਦਾ ਸਾਡੇ ਨਿਯੁਕਤੀ ਪੱਤਰਾਂ ਦੇ ਵਿੱਚ ਦਰਜ ਹੈ।
ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਆਏ ਹੋ ਤੇ ਕਿਹੜੀ ਯੂਨੀਅਨ ਹੈ ਤੁਹਾਡੀ?
ਮੇਰਾ ਨਾਮ ਇਕਬਾਲ ਸਿੰਘ ਗਿੱਲ ਹੈ, ਮੈਂ ਜ਼ਿਲ੍ਹਾ ਮੋਗਾ ਤੋਂ ਆਇਆ ਤੇ ਜ- ਅਸੀਂ ਯੂਨੀਅਨ ਦੇ ਤੌਰ ਤੇ ਇੱਕ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਅਧੀਨ ਸਾਡਾ ਇੱਥੇ ਸੰਘਰਸ਼ ਚੱਲ ਰਿਹਾ, ਪਿਛਲੇ ਇੱਕ ਸੌ ਛੱਤੀ ਸੈਂਤੀ ਦਿਨਾਂ ਤੋਂ ਚੱਲ ਰਿਹਾ, ਅਹ ਜਿਹਦੇ ਵਿੱਚ ਅਸੀਂ ਸਰਕਾਰ ਨੇ ਸਾਡੇ ਨਾਲ ਕੁਝ ਵਾਅਦੇ ਕੀਤੇ ਸੀਗੇ। ਪਹਿਲਾਂ ਮੈਂ ਤੁਹਾਨੂੰ ਥੋੜਾ ਬਰੀਫਲੀ ਦੱਸਣਾ ਚਾਹੁੰਦਾ। ਅਸੀਂ ਪ- ਸਮੂਹ ਕੰਪਿਊਟਰ ਅਧਿਆਪਕ ਪੰਜਾਬ ਦੇ ਵਿੱਚ ਪਿਛਲੇ ਵੀਹ ਸਾਲਾਂ ਤੋਂ ਨੌਕਰੀ ਕਰ ਰਹੇ ਹਾਂ। ਸਾਡੀ ਭਰਤੀ ਪਿਕਟਸ ਦੇ ਅਧੀਨ, ਸੁਸਾਇਟੀ ਦੇ ਅਧੀਨ ਕੀਤੀ ਗਈ ਸੀ। ਅ, ਅਸੀਂ ਕੁਝ ਸੰਘਰਸ਼ ਲੜਿਆ ਤਾਂ ਉਸ ਸਮੇਂ ਦੀ ਸਰਕਾਰ ਨੇ ਦੋ ਹਜ਼ਾਰ ਦਸ ਦੇ ਵਿੱਚ, ਉਸ ਸਮੇਂ ਦੀ ਅਕਾਲੀ ਸਰਕਾਰ ਨੇ ਅ, ਸਾਡੇ ਸੇਵਾਵਾਂ ਨਿਯਮਤ ਕੀਤੀਆਂ ਸੀਗੀਆਂ। ਅਕਤੂਬਰ ਦੋ ਹਜ਼ਾਰ ਦਸ ਦੇ ਸਾਡਾ ਨੋਟੀਫਿਕੇਸ਼ਨ ਹੋਇਆ, ਜਿਸ ਦੇ ਤਹਿਤ ਸਾਡੀਆਂ ਸੇਵਾਵਾਂ ਇੱਕ ਛੇ ਇੱਕ ਸੱਤ ਦੋ ਹਜ਼ਾਰ ਗਿਆਰਾਂ ਤੋਂ ਨਿਯਮਤ ਕੀਤੀਆਂ ਗਈਆਂ ਸੀ ਅਧੀਨ ਪਿਕਟਸ ਸੁਸਾਇਟੀ ਦੇ ਅਧੀਨ, ਜਿਸ ਵਿੱਚ ਸਾਡੀਆਂ ਸੇਵਾਵਾਂ ਨਿਯਮਤ ਕਰਕੇ ਸਾਡੇ ਤੇ ਪੂਰਨ ਤੌਰ ਤੇ ਪੰਜਾਬ ਸਿਵਲ ਸੇਵਾਵਾਂ ਨਿਯਮ ਲਾਗੂ ਕੀਤੇ ਗਏ ਸੀ, ਜਿਸ ਅਨੁਸਾਰ ਸਾਨੂੰ ਪੰਜਾਬ ਸਰਕਾਰ ਦੇ ਕਰਮਚਾਰੀਆਂ ਵਾਲੇ ਸਾਰੇ ਲਾਭ ਮਿਲਣੇ ਸੀ। ਪਰ ਜੋ ਸਰਕਾਰਾਂ ਦੀਆਂ ਨੀਤਾਂ ਦੇ ਵਿੱਚ ਪਤਾ ਨਹੀਂ ਹੁੰਦਾ, ਥੋੜੇ ਚਿਰ ਬਾਅਦ ਸਾਡੇ ਲਾਭ ਬੰਦ ਕਰ ਦਿੱਤੇ ਗਏ, ਜਿਸ ਲਈ ਅਸੀਂ ਵੱਖਰੇ ਵੱਖਰੇ ਤੌਰ ਤੇ ਸੰਘਰਸ਼ ਲੜਦੇ ਰਹੇ। ਪਰ ਮੌਜੂਦਾ ਸਥਿਤੀ ਇਹ ਹੋ ਗਈ ਕਿ ਸਾਡੇ ਸੇਵਾਵਾਂ ਨਿਯਮਤ ਹੋਣ ਦੇ ਪੰਦਰਾਂ ਸਾਲ ਬਾਅਦ ਵੀ ਸਾਡੇ ਸਾਥੀ ਸੜਕਾਂ ਤੇ ਰੁਲਣ ਲਈ ਮਜਬੂਰ ਹਨ। ਸਰਕਾਰ ਨੇ ਸਾਡੇ ਉੱਤੇ ਛੇਵਾਂ ਪੇ ਕਮਿਸ਼ਨ ਲਾਗੂ ਨਹੀਂ ਕੀਤਾ, ਪੰਜਾਬ ਸਿਵਲ ਸੇਵਾਵਾਂ ਨਿਯਮ ਸਾਡੇ ਤੇ ਪੂਰਨ ਤੌਰ ਤੇ ਲਾਗੂ ਨਹੀਂ ਹੈਗੇ। ਲਗਭਗ ਪਿਛਲੇ ਸਾਲਾਂ ਦੇ ਵਿੱਚ ਸਾਡੇ ਇੱਕ ਸੌ ਛੇ ਦੇ ਕਰੀਬ ਸਾਥੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਆ, ਕਿਉਂਕਿ ਸਾਡੇ ਤੇ ਪੂਰਨ ਤੌਰ ਤੇ ਪੰਜਾਬ ਸਿਵਲ ਸੇਵਾਵਾਂ ਨਿਯਮ ਲਾਗੂ ਨਹੀਂ ਹੋਏ, ਤਾਂ ਉਸ ਕਰਕੇ ਜਿਹੜਾ ਮ੍ਰਿਤਕ ਦੇ ਪਰਿਵਾਰ ਨੂੰ ਗ੍ਰੈਜੂਟੀ ਮਿਲਣੀ ਹੁੰਦੀ ਆ ਗ੍ਰੈਜੂਟੀ ਮਿਲਣੀ ਹੁੰਦੀ ਆ ਜਾਂ ਉਹਦੇ ਵਾਰਸ ਨੂੰ ਨੌਕਰੀ ਦਾ ਲਾਭ ਮਿਲਣਾ, ਉਹ ਲਾਭ ਮਿਲ ਨਹੀਂ ਰਿਹਾ। ਉਹਨਾਂ ਦੇ ਪਰਿਵਾਰ ਸੜਕਾਂ ਤੇ ਰੋਲਣ ਲਈ ਮਜਬੂਰ ਹਨ। ਉਹਨਾਂ ਲਈ ਕੋਈ ਆਰਥਿਕ ਤੌਰ ਤੇ ਉਹ ਉਹਨਾਂ ਨੂੰ ਆਰਥਿਕ ਵਸੀਲਾ ਨਹੀਂ ਹੈ ਉਹਨਾਂ ਦਾ। ਤਾਂ ਅਸੀਂ ਵੀ ਲਗਭਗ ਇੱਥੇ ਇੱਕ ਸੌ ਸੈਂਤੀ ਦਿਨਾਂ ਤੋਂ ਸਾਡਾ ਭੁੱਖ ਹੜਤਾਲ ਚੱਲ ਰਿਹਾ ਸੀ ਤੇ ਮਰਨ ਵਰਤ ਵੀ ਸਾਡਾ ਅੱਜ
ਤੇ ਅੱਜ ਅ- ਅੱਜ ਦਾ ਤੁਸੀਂ ਕੀ ਕਾਰਜ ਕਰ ਰਹੇ ਹੋ?
ਸਾਡਾ ਇੱਥੇ ਮਰਨ ਵਰਤ ਤੇ ਭੁੱਖ ਹੜਤਾਲ ਰਿਹਾ। ਅੱਜ ਸਾਡੇ ਜੋ ਸਾਥੀ ਆਏ ਸੀਗੇ, ਉਹਦੇ ਵਿੱਚ ਅੱਜ ਅਸੀਂ ਪੰਜਾਬ ਸਰਕਾਰ ਨੂੰ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੂੰ ਅਸੀਂ ਖੂਨੀ ਚਿੱਠੀਆਂ ਲਿਖ ਰਹੇ ਹਾਂ। ਸਾਡੇ ਜੋ ਸਾਥੀ ਆਏ, ਅਸੀਂ ਸਾਰਿਆਂ ਨੇ ਆਪੋ ਆਪਣਾ ਖੂਨ ਕੱਢ ਕੇ ਤੇ ਇਹਨੂੰ ਲਿਖਤ ਦੇ ਤੌਰ ਤੇ ਆਪਣੇ ਐਪਲੀਕੇਸ਼ਨਾਂ ਲਿਖ ਕੇ ਸਰਕਾਰ ਨੂੰ ਕਰ ਰਹੇ ਹਾਂ। ਜਿਸ ਤਰ੍ਹਾਂ ਮੈਂ ਵੀ ਆ ਵੇਖੋ ਜੀ, ਹੁਣ ਤੁਹਾਡੇ ਸਾਹਮਣੇ ਚਿੱਠੀ ਲਿਖੀ ਆ, ਠੀਕ ਆ। ਅਸੀਂ ਆਪਦੇ ਖੂਨ ਦੇ ਨਾਲ ਇਹ ਚਿੱਠੀ ਲਿਖ ਕੇ ਮਾਨਯੋਗ ਡੀਸੀ ਸੰਗਰੂਰ ਰਾਹੀਂ ਪੰਜਾਬ ਸਰਕਾਰ ਨੂੰ ਭੇਜ ਰਹੇ ਹਾਂ।
ਉਸ ਤੋਂ ਬਾਅਦ ਅਗਲਾ ਤੁਹਾਡਾ ਕੀ ਪ੍ਰੋਗਰਾਮ ਹੋਏਗਾ?
ਅਗਲਾ ਪ੍ਰੋਗਰਾਮ ਸਾਡਾ ਮਰਨ ਵਰਤ ਚੱਲ ਰਿਹਾ ਜੀ, ਤੇ ਅਸੀਂ ਸਮੇਂ-ਸਮੇਂ ਦੇ ਉੱਤੇ ਜਿਹੜਾ ਹੈਗਾ ਸਰਕਾਰ ਦਾ ਇੱਥੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਸਰਕਾਰੀ ਤੌਰ ਤੇ, ਜਾਂ ਆਪਣੇ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਸਰਕਾਰੀ ਮੰਤਰੀਆਂ ਦਾ ਘਿਰਾਓ ਕਰ ਰਹੇ ਹਾਂ। ਤਾਂ ਆਉਣ ਵਾਲੀ ਬਾਈ ਤਰੀਕ ਨੂੰ ਅਸੀਂ ਇੱਕ ਵੱਡੇ ਪੱਧਰ ਦੇ ਉੱਤੇ ਜੱਥਾ ਲੈ ਕੇ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਜਿੱਥੇ ਚੱਲ ਰਿਹਾ, ਦਿੱਲੀ ਦੇ ਇਲੈਕਸ਼ਨ ਚੱਲ ਰਹੇ ਆ, ਉੱਥੇ ਆਮ ਆਦਮੀ ਪਾਰਟੀ ਦਾ ਵਿਰੋਧ ਕਰਨ ਲਈ ਜਾਵਾਂਗੇ।